ਚ ਵੱਜੀ ਜਿਹੜੀ ਤੇ ਉੱਥੋਂ ਖੇਡ ਮੁੰਡੇ ਖੇਡ ਕੇ ਆਏ ਤੇ ਰੇਟ 'ਚ ਗੱਡੀ ਉਹਨੂੰ ਕ੍ਰਾਸ ਕਰਦੀ ਸੀ ਵੈਨ ਨੂੰ, ਓਵਰਟੇਕ ਕਰਦੀ ਸੀ ਉਹ ਗੱਡੀ ਰੇਟ 'ਚ ਗੱਡੀ, ਉਹਦੇ 'ਚ ਵੱਜ ਕੇ ਬੈਲੈਂਸ ਹੱਲ ਲਿਆ ਇਹ ਗੱਡੀ ਦਾ ਜੀ, ਆਪਣੇ ਇਹ ਮੁੰਡੇ ਦੇ ਲਾਡੀ ਦੀ ਗੱਡੀ ਦਾ।
ਰਿਟੇਜ ਗੱਡੀ ਚੱਲੀ। ਅੱਛਾ, ਰਿਟੇਜ। ਠੀਕ ਹੈ। ਠੀਕ ਹੈ।
ਉਹਦੇ ਕਰਕੇ ਬਾਹਰ ਬੈਂਚ ਜਾ ਟਕਰਾਈ ਜੀ, ਬੈਂਚ ਦਾ ਜਾ ਟਕਰਾਈ, ਉੱਥੇ ਡੈਥ ਹੋ ਗਈ ਵਿਚਾਰੇ ਦੀ।
ਵੈਨ ਚ ਹੁਣ ਮਤਲਬ ਕੀ ਪਰਿਵਾਰ ਕੀ ਮੰਗ ਕਰਦਾ ਹੈ?
ਪਰਿਵਾਰ ਦਾ ਗਰੀਬ ਪਰਿਵਾਰ ਹੈ ਜਮੀ ਵਿਚਾਰਾ, ਰੋਟੀਆਂ ਲਾ ਲਓ ਵੀ ਘਰੇ ਸਾਰਾ ਪਿੰਡੇ ਬੁਰਾ ਹਾਲ ਸਾਡਾ ਅੱਜ ਸਾਰੇ ਪਿੰਡ ਦਾ ਜੀ, ਜਮੀ ਗਰੀਬ ਪਰਿਵਾਰ ਤੋਂ ਜਿੰਨਾ ਤੁਸੀਂ ਕਹੋਗੇ ਉਨੀ ਗਰੀਬ ਪਰਿਵਾਰ ਆ ਜੀ ਵਿਚਾਰਾ।
ਠੀਕ ਹੈ। ਠੀਕ ਹੈ।
ਇਹ ਗੱਡੀ ਵੀ ਕਿਸੇ ਦੀ ਦੀ ਮੰਗ ਕੇ ਲੈ ਕੇ ਆਏ।
ਸਰਪੰਚ ਸਾਹਿਬ, ਜਿੱਥੇ ਮੁੰਡੇ ਦੀ ਪਿੱਛੇ ਡੈਥ ਹੋਈ ਆ, ਪਿੱਛੇ ਇੱਕ ਕਾਰ ਖੜੀ ਹੈਗੀ, ਕੀ ਗੱਲਬਾਤ ਕਿਸ ਤਰ੍ਹਾਂ ਦੀ ਹੋਈ ਹੈ, ਕੀ ਗੱਲਬਾਤ ਹੋਈ ਹੈ?
ਹਾਂਜੀ, ਇਹ ਆਪਣੇ ਪਿੰਡੋਂ ਖੜਿਆਲ ਕੋਠਿਆਂ ਚੋਂ ਜੀ, ਇਹ ਇੱਥੇ ਲਦਾਲ ਸੀਗੇ, ਕੋਈ ਮੈਰਿਜ ਤੇ ਗਏ ਹੋਏ ਸੀਗੇ।
ਅੱਛਾ। ਠੀਕ ਹੈ ਜੀ।
ਉੱਥੋਂ ਗੁਰਸਿੱਖ ਮੁੰਡਾ ਜੀ ਇਹ ਵਿਚਾਰਾ, ਉੱਥੋਂ ਚਲੋ ਰਾਤ ਨੂੰ ਕਹਿੰਦਾ ਵੀ ਘਰੇ ਨਹੀਂ ਹੈ ਕੋਈ, ਇਕੱਲੇ ਵੀ ਖੇਤਾਂ 'ਚ ਰਹਿੰਦੇ ਨੇ ਜੀ, ਵੀ ਮੈਂ ਘਰੇ ਜਾ ਕੇ ਸੌਂਗਾ।
ਠੀਕ ਹੈ। ਠੀਕ ਹੈ।
ਉੱਥੋਂ ਚਲੋ ਆ ਗਏ, ਇੱਥੋਂ ਆਉਂਦੇ ਆਉਂਦੇ ਇੱਥੇ ਰਸਤੇ 'ਚ ਵਿੱਚ ਐਕਸੀਡੈਂਟ ਹੋ ਗਿਆ ਵਿਚਾਰੇ ਦੀ, ਡੈਥ ਹੋ ਗਈ ਇਹਦੀ ਵਿਚਾਰੇ ਦੀ ਜੀ।
ਠੀਕ ਹੈ। ਠੀਕ ਹੈ। ਕੀ ਲੱਗਦਾ ਹੈਗਾ ਵੀ ਕੀ ਕੀ ਹੋਇਆ, ਕੀ ਹੈ, ਲੱਗਦਾ ਕੀ ਹੈ, ਦੇਖ ਕੇ ਕੀ ਲੱਗਦਾ?
ਲੱਗਦਾ ਤਾਂ ਜੀ ਦੇਖੋ ਆਈ ਟਵੰਟੀ ਗੱਡੀ 'ਚ ਵੱਜੀ ਜਿਹੜੀ ਤੇ ਉੱਥੋਂ ਖੇਡ ਮੁੰਡੇ ਖੇਡ ਕੇ ਆਏ ਤੇ ਰੇਟ 'ਚ ਗੱਡੀ ਉਹਨੂੰ ਕ੍ਰਾਸ ਕਰਦੀ ਸੀ ਵੈਨ ਨੂੰ, ਓਵਰਟੇਕ ਕਰਦੀ ਸੀ ਉਹ ਗੱਡੀ ਰੇਟ 'ਚ ਗੱਡੀ, ਉਹਦੇ 'ਚ ਵੱਜ ਕੇ ਬੈਲੈਂਸ ਹੱਲ ਲਿਆ ਇਹ ਗੱਡੀ ਦਾ ਜੀ, ਆਪਣੇ ਇਹ ਮੁੰਡੇ ਦੇ ਲਾਡੀ ਦੀ ਗੱਡੀ ਦਾ।
ਰਿਟੇਜ ਗੱਡੀ ਚੱਲੀ। ਅੱਛਾ, ਰਿਟੇਜ। ਠੀਕ ਹੈ। ਠੀਕ ਹੈ।
ਉਹਦੇ ਕਰਕੇ ਬਾਹਰ ਬੈਂਚ ਜਾ ਟਕਰਾਈ ਜੀ, ਬੈਂਚ ਦਾ ਜਾ ਟਕਰਾਈ, ਉੱਥੇ ਡੈਥ ਹੋ ਗਈ ਵਿਚਾਰੇ ਦੀ।
ਵੈਨ ਚ ਹੁਣ ਮਤਲਬ ਕੀ ਪਰਿਵਾਰ ਕੀ ਮੰਗ ਕਰਦਾ ਹੈਗਾ?
ਪਰਿਵਾਰ ਦਾ ਗਰੀਬ ਪਰਿਵਾਰ ਹੈ ਜਮੀ ਵਿਚਾਰਾ, ਰੋਟੀਆਂ ਲਾ ਲਓ ਵੀ ਘਰੇ ਸਾਰਾ ਪਿੰਡੇ ਬੁਰਾ ਹਾਲ ਸਾਡਾ ਅੱਜ ਸਾਰੇ ਪਿੰਡ ਦਾ ਜੀ, ਜਮੀ ਗਰੀਬ ਪਰਿਵਾਰ ਤੋਂ ਜਿੰਨਾ ਤੁਸੀਂ ਕਹੋਗੇ ਉਨੀ ਗਰੀਬ ਪਰਿਵਾਰ ਆ ਜੀ ਵਿਚਾਰਾ।
ਠੀਕ ਹੈ। ਠੀਕ ਹੈ।
ਇਹ ਗੱਡੀ ਵੀ ਕਿਸੇ ਦੀ ਦੀ ਮੰਗ ਕੇ ਲੈ ਕੇ ਆਇਆ ਸੀ ਵਿਚਾਰਾ।
ਮੈਂ ਗੱਡੀ ਵੀ ਕਿਸੇ ਦੀ ਮੰਗ।
ਹਾਂ, ਉਹ ਵੈਸੇ ਲੱਗਿਆ ਪਹਿਲਾਂ ਡਰਾਈਵਰੀ ਕਰਦਾ ਮੁੰਡਾ ਇਹ, ਆਪਣੇ ਕਿਸੇ ਦੇ ਬਾਹਰੋਂ ਆਏ ਹੋਏ ਮੁੰਡੇ, ਉਹਨਾਂ ਨਾਲ ਡਰਾਈਵਰੀ ਕਰਦਾ ਜੀ ਮੁੰਡਾ ਇਹ।
ਠੀਕ ਹੈ। ਠੀਕ ਹੈ। ਵੀ ਪਰਿਵਾਰ ਦੀ ਮਦਦ ਕੀਤੀ ਜਾਵੇ।
ਹਾਂਜੀ ਹਾਂ, ਪਰਿਵਾਰ ਦੀ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਵੀ, ਇਹਨਾਂ ਵੱਲੋਂ ਵੀ, ਜੋ ਵੀ ਕਿਸੇ ਬੀਮਾ ਕੰਪਨੀ ਵੱਲੋਂ ਜੋ ਵੀ ਲਾ ਲਓ, ਕਿਤੋਂ ਕਿਤੋਂ ਵੀ ਜੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜੀ।
ਠੀਕ ਹੈ ਜੀ। ਠੀਕ ਹੈ।
ਬਹੁਤ ਚਲੋ ਸਾਡੇ ਪਿੰਡ ਦਾ ਤੁਸੀਂ ਲਾ ਲਓ ਇੰਨੇ ਹਾਲਾਤ ਖਰਾਬ ਨੇ ਅੱਜ, ਜੇ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹਦੇ ਵੀ ਇੱਕ ਰੋਟੀ ਵੀ ਨਹੀਂ ਲਾਉਂਦਾ, ਇੰਨੇ ਹਾਲਾਤ ਖਰਾਬ ਨੇ ਜੀ ਪਿੰਡ ਦੇ।
ਠੀਕ ਹੈ। ਠੀਕ ਹੈ।
ਸਾਰਾ ਪਿੰਡ ਉੱਥੇ ਲਾ ਲਓ ਵੀ ਘਰੇ ਜਗ੍ਹਾ ਨਹੀਂ ਬੈਠਣ ਨੂੰ ਜਗ੍ਹਾ ਨਹੀਂ ਕਿ ਕਿਤੇ ਡਿੱਗ ਤਿਲ ਡੇਗਣ ਨੂੰ, ਇੰਨਾ ਬੁਰਾ ਹਾਲ ਆ ਪਰ ਸਾਰੇ ਪਿੰਡ ਦਾ ਜੀ।
ਠੀਕ ਹੈ। ਠੀਕ ਹੈ ਜੀ। ਮੈਂਬਰ ਸਾਹਿਬ ਦੀ ਗੱਲ ਕਰੀਏ, ਨੌਜਵਾਨ ਮੁੰਡੇ ਦੀ ਮੌਤ ਹੋਈ ਹੈਗੀ, ਸੁਣਨ ਵਿੱਚ ਆਈ ਹੈ, ਬਹੁਤ ਦੁਖਦਾਈ ਘਟਨਾ ਹੋਈ ਹੈ, ਪਰ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਦਾ ਮਤਲਬ ਜਿਹੜਾ ਇਹ ਕੀ ਕਾਰਨ ਕਿਉਂ ਕਿਉਂ ਬਣਿਆ ਇਸ ਤਰ੍ਹਾਂ ਦਾ ਐਕਸੀਡੈਂਟ, ਕੀ ਲੱਗਦਾ ਹੈ?
ਇਹ ਕਾਰਨ ਵੀਰੇ ਸਭ ਤੋਂ ਵੱਡੀ ਸਾਡੇ ਅੱਜ ਨਾ ਖਡਿਆਲ ਕੋਠਿਆਂ ਦੇ ਵਿੱਚ ਕਿਸੇ ਦੇ ਘਰੇ ਰੋਟੀ ਨਹੀਂ ਪੱਕ ਰਹੀ।
ਹਾਂਜੀ।
ਜਿਹੜਾ ਇਹ ਭਰਾ ਸੀਗਾ ਸਾਡਾ, ਬੇਸ਼ੱਕ ਦੀ ਸਾਡੇ ਇਹ ਛੋਟੇ ਥਾਵੇਂ ਲੱਗਦਾ ਸੀ, ਪਰ ਸਾਡੇ ਭਾਈਆਂ ਵਾਂਗੂ ਸੀਗਾ। ਸਾਰਾ ਪਿੰਡ ਇੰਨੀ ਸਹਾਇਤਾ ਕਰਦਾ ਇਹ ਮੁੰਡੇ ਦੀ ਵੀ ਬਹੁਤ ਜ਼ਿਆਦਾ ਚੰਗਾ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ। ਇਹ ਆਪਦੇ ਭੂਆ ਦੇ ਮੁੰਡੇ ਦੇ ਵਿਆਹ ਚੋਂ ਆ ਰਹੇ ਸੀ ਵੀਰੇ ਰਾਤ ਲਦਾਲ ਤੋਂ, ਆਉਂਦੇ ਹੋਏ ਇੱਥੇ ਛਾਜਲੇ ਕੋਲੇ ਆ ਕੇ ਐਕਸੀਡੈਂਟ ਹੋਇਆਗਾ। ਇਹ ਦੋ ਗੱਡੀਆਂ ਨਾਲ ਹੋਇਆ, ਪਹਿਲਾਂ ਇੱਕ ਰੇਟੇਜ ਗੱਡੀ ਆ ਗਈ, ਰੇਟੇਜ ਗੱਡੀ ਦੇ ਵਿੱਚ ਵੱਜਣ ਦੇ ਨਾਲ ਜਦੋਂ ਗੱਡੀ ਵੱਜੀ ਉਹਦੇ ਵਿੱਚ, ਫਿਰ ਗੱਡੀ ਕੰਟਰੋਲ ਨਹੀਂ ਹੋਈ ਕਿ ਸੜਕ ਜ਼ਿਆਦਾ ਖਰਾਬ ਆ ਗਈ। ਉਸ ਤੋਂ ਬਾਅਦ ਦੇ ਵਿੱਚ ਗੱਡੀ ਜਾ ਕੇ ਵੱਜੀ ਆ ਗਈ ਸਕੂਲ ਵਾਲੀ ਵੈਨ ਦੇ ਵਿੱਚ। ਇੱਕ ਮੁੰਡੇ ਦੀ ਵੀਰੇ ਮੌਕੇ ਤੇ ਮੌਤ ਹੋ ਗਈ, ਨਾਲ ਮੇਰਾ ਭਤੀਜਾ ਸੀਗਾ ਇੱਕ, ਮੇਰਾ ਭਤੀਜਾ ਠੀਕ ਠਾਕ ਹੈਗਾ, ਤੇ ਇੱਕ ਮੁੰਡੇ ਦੀ ਉਹ ਡੈਥ ਹੋ ਗਈ, amritpal singh ladi ਕਹਿ ਦਿੰਦੇ ਆ ਵੈਸੇ ਅਸੀਂ ਉਹਨੂੰ। ਗਰੀਬ ਪਰਿਵਾਰ ਆ ਬਾਈ।
ਠੀਕ ਹੈ।
ਕੀ ਲੱਗਦਾ ਹੈਗਾ ਮਤਲਬ ਵੀ ਘਟਨਾ ਇਸ ਤਰ੍ਹਾਂ ਦੀ ਕਿਉਂ ਹੋਈ, ਕੀ ਲੱਗਦਾ ਹੈਗਾ ਤੁਹਾਨੂੰ ਦੇਖ ਕੇ ਕੀ ਲੱਗਦਾ ਮਾਹੌਲ?
ਇੱਕ ਤਾਂ ਵੀਰੇ ਆ ਰੋਡ ਬੜਾ ਖਰਾਬ ਹੈਗਾ, ਰੋਡ ਕਰਕੇ ਹੀ ਆ, ਤੇ ਇੱਕ ਉਹ ਜਿਹੜੀ ਗੱਡੀ ਦੇ ਵਿੱਚ ਵੱਜੀ ਹੈਗੀ, ਦੁਬਾਰਾ ਗੱਡੀ ਕੰਟਰੋਲ ਨਹੀਂ ਹੋਈ ਹੈਗੀ, ਤਾਂ ਕਰਕੇ ਵੀ ਗਰੀਬ ਪਰਿਵਾਰ ਆ ਅਸੀਂ ਤਾਂ ਇਹੀ।
ਠੀਕ ਹੈ। ਹੂੰ। ਇਹ ਸੁਣਨ ਚ ਇਹ ਆਇਆ ਵੀ ਓਵਰਟੇਕ ਵਗੈਰਾ ਕਰ ਰਹੀ ਸੀ, ਦੂਸਰੀ ਗੱਡੀ ਕਰ ਰਹੀ ਸੀਗੀ, ਉਹਦੇ ਕਰਕੇ ਹੋਇਆ, ਕੋਈ ਇਹ ਗੱਲ ਹੈਗੀ ਹੈ ਜਾਂ?
ਹਾਂਜੀ, ਨਹੀਂ, ਸਾਡੇ ਜਿਹੜੇ ਬੰਦੇ ਸੀਗੇ ਉਹ ਆਪਦੀ ਸਾਈਡ ਤੋਂ ਆ ਰਹੇ ਸੀਗੇ, ਜਿਹੜੀ ਦੂਸਰੀ ਗੱਡੀ ਆ ਉਹ ਓਵਰਟੇਕ ਕਰ ਰਹੀ ਸੀ, ਤਾਂ ਕਰਕੇ ਉਹ ਗੱਡੀ ਦੇ ਵਿੱਚ ਟੱਚ ਹੋ ਗਈ, ਦੁਬਾਰਾ ਫਿਰ ਸਾਡੇ ਬੱਚਿਆਂ ਤੋਂ ਗੱਡੀ ਕੰਟਰੋਲ ਨਹੀਂ ਰਹੀ, ਉਦੋਂ ਬਾਅਦ ਦੇ ਵਿੱਚ ਜਾ ਕੇ ਬੱਸ ਦੇ ਵਿੱਚ ਵੱਜੀ ਹੈਗੀ।
ਹਾਂ। ਉਦੋਂ ਬਾਅਦ ਜਾ ਕੇ ਉਹ 'ਚ ਵੈਨ 'ਚ। ਠੀਕ ਹੈ, ਕੀ ਮੰਗ ਕੀ ਕਰਦਾ ਪਰਿਵਾਰ?
ਮੰਗਤ ਪਰਿਵਾਰ ਨਹੀਂ ਕਰ ਰਿਹਾ, ਅਸੀਂ ਸਾਰੇ ਹੀ ਕਹਿ ਰਹੇ ਹਾਂ ਗਰੀਬ ਪਰਿਵਾਰ ਆ, ਸਾਰਾ ਨਗਰੇ ਕਹਿ ਰਿਹਾ ਹੈਗਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਧ ਬੁੱਧ ਨਹੀਂ, ਤੁਸੀਂ ਜਾ ਕੇ ਦੇਖ ਲਓ, ਬਹੁਤ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ, ਕੁਝ ਬੋਲ ਹੀ ਨਹੀਂ ਸਕਦੇ। ਪਰ ਸਾਡਾ ਨਗਰ ਕਹਿੰਦਾ ਗਾ ਸਾਰਾ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਗਰੀਬ ਪਰਿਵਾਰ ਹੈਗਾ, ਸੱਚਾਈ ਦੀ ਜਿੱਤ ਹੋਣੀ ਚਾਹੀਦੀ ਹੈਗੀ, ਜਿਹਦੀ ਗਲਤੀ ਹੈਗੀ ਹੈਗੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਵੀ ਠੀਕ ਹੈ।
ਹਾਂਜੀ।
ਉਹ ਗੱਡੀ ਚੱਲ ਭੈਣ ਚਦਾ ਗਈ, ਜਿਹੜਾ ਬੰਦੇ ਵਾਲਾ ਕੰਮ ਖਰਾਬ ਆਇਆ ਕਿ ਨਹੀਂ।
ਹੂੰ।
ਸਰਪੰਚ ਸਾਹਿਬ, ਜਿੱਥੇ ਮੁੰਡੇ ਦੀ ਪਿੱਛੇ ਡੈਥ ਹੋਈ ਆ, ਪਿੱਛੇ ਇੱਕ ਕਾਰ ਖੜੀ ਹੈਗੀ, ਕੀ ਗੱਲਬਾਤ ਕਿਸ ਤਰ੍ਹਾਂ ਦੀ ਹੋਈ ਹੈ, ਕੀ ਗੱਲਬਾਤ ਹੋਈ ਹੈ?
ਹਾਂਜੀ, ਇਹ ਆਪਣੇ ਪਿੰਡੋਂ ਖੜਿਆਲ ਕੋਠਿਆਂ ਚੋਂ ਜੀ।
ਅੱਛਾ।
ਇਹ ਇੱਥੇ ਲਦਾਲ ਸੀਗੇ, ਕੋਈ ਮੈਰਿਜ ਤੇ ਗਏ ਹੋਏ ਸੀਗੇ।
ਠੀਕ ਹੈ ਜੀ।
ਉੱਥੋਂ ਗੁਰਸਿੱਖ ਮੁੰਡਾ ਜੀ ਇਹ ਵਿਚਾਰਾ, ਉੱਥੋਂ ਚਲੋ ਰਾਤ ਨੂੰ ਕਹਿੰਦਾ ਵੀ ਘਰੇ ਨਹੀਂ ਹੈ ਕੋਈ, ਇਕੱਲੇ ਵੀ ਖੇਤਾਂ 'ਚ ਰਹਿੰਦੇ ਨੇ ਜੀ, ਵੀ ਮੈਂ ਘਰੇ ਜਾ ਕੇ ਸੌਂਗਾ।
ਠੀਕ ਹੈ। ਠੀਕ ਹੈ।
ਉੱਥੋਂ ਚਲੋ ਆ ਗਏ, ਇੱਥੋਂ ਆਉਂਦੇ ਆਉਂਦੇ ਇੱਥੇ ਰਸਤੇ 'ਚ ਵਿੱਚ ਐਕਸੀਡੈਂਟ ਹੋ ਗਿਆ ਵਿਚਾਰੇ ਦੀ, ਡੈਥ ਹੋ ਗਈ ਇਹਦੀ ਵਿਚਾਰੇ ਦੀ ਜੀ।
ਠੀਕ ਹੈ। ਠੀਕ ਹੈ। ਕੀ ਲੱਗਦਾ ਹੈਗਾ ਵੀ ਕੀ ਕੀ ਹੋਇਆ, ਕੀ ਹੈ, ਲੱਗਦਾ ਕੀ ਹੈ, ਦੇਖ ਕੇ ਕੀ ਲੱਗਦਾ?
ਲੱਗਦਾ ਤਾਂ ਜੀ ਦੇਖੋ ਆਈ ਟਵੰਟੀ ਗੱਡੀ 'ਚ ਵੱਜੀ ਜਿਹੜੀ ਚ ਉੱਥੋਂ ਖੇਡ ਮੁੰਡੇ ਖੇਡ ਕੇ ਆਏ ਤੇ ਰੇਟ 'ਚ ਗੱਡੀ ਉਹਨੂੰ ਕ੍ਰਾਸ ਕਰਦੀ ਸੀ ਬੈਨ ਨੂੰ, ਓਵਰਟੇਕ ਕਰਦੀ ਸੀ ਉਹ ਗੱਡੀ ਰੇਟ 'ਚ ਗੱਡੀ, ਉਹਦੇ 'ਚ ਵੱਜ ਕੇ ਬੈਲੈਂਸ ਹੱਲ ਗਿਆ ਇਹ ਗੱਡੀ ਦਾ ਜੀ, ਆਪਣੇ ਇਹ ਮੁੰਡੇ ਦੇ ਲਾਡੀ ਦੀ ਗੱਡੀ ਦਾ।
ਰਿਟੇਜ ਗੱਡੀ ਚੱਲੀ। ਅੱਛਾ, ਰਿਟੇਜ। ਠੀਕ ਹੈ। ਠੀਕ ਹੈ।
ਉਹਦੇ ਕਰਕੇ ਬਾਹਰ ਬੈਂਚ ਜਾ ਟਕਰਾਈ ਜੀ, ਬੈਂਚ ਦਾ ਜਾ ਟਕਰਾਈ, ਉੱਥੇ ਡੈਥ ਹੋ ਗਈ ਵਿਚਾਰੇ ਦੀ।
ਵੈਨ ਚ ਆਈ। ਹੁਣ ਮਤਲਬ ਕੀ ਪਰਿਵਾਰ ਕੀ ਮੰਗ ਕਰਦਾ ਹੈਗਾ?
ਪਰਿਵਾਰ ਦਾ ਗਰੀਬ ਪਰਿਵਾਰ ਹੈ ਜਮੀ ਵਿਚਾਰਾ, ਰੋਟੀਆਂ ਲਾ ਲਓ ਵੀ ਘਰੇ ਸਾਰਾ ਪਿੰਡੇ ਬੁਰਾ ਹਾਲ ਸਾਡਾ ਅੱਜ ਸਾਰੇ ਪਿੰਡ ਦਾ ਜੀ, ਜਮੀ ਗਰੀਬ ਪਰਿਵਾਰ ਤੋਂ ਜਿੰਨਾ ਤੁਸੀਂ ਕਹਿੰਦੇ ਹੋ ਉਨੀ ਗਰੀਬ ਪਰਿਵਾਰ ਆ ਜੀ ਵਿਚਾਰਾ।
ਠੀਕ ਹੈ। ਠੀਕ ਹੈ।
ਇਹ ਗੱਡੀ ਵੀ ਕਿਸੇ ਦੀ ਦੀ ਮੰਗ ਕੇ ਲੈ ਕੇ ਆਇਆ ਸੀ ਵਿਚਾਰਾ।
ਤੇ ਗੱਡੀ ਵੀ ਕਿਸੇ ਦੀ ਮੰਗ।
ਹਾਂ, ਉਹ ਵੈਸੇ ਲੱਗਿਆ ਪਹਿਲਾਂ ਡਰਾਈਵਰੀ ਕਰਦਾ ਮੁੰਡਾ ਇਹ, ਆਪਣੇ ਕਿਸੇ ਦੇ ਬਾਹਰੋਂ ਆਏ ਹੁੰਦੇ ਮੁੰਡੇ, ਉਹਨਾਂ ਨਾਲ ਡਰਾਈਵਰੀ ਕਰਦਾ ਜੀ ਮੁੰਡਾ ਇਹ।
ਠੀਕ ਹੈ। ਠੀਕ ਹੈ। ਵੀ ਪਰਿਵਾਰ ਦੀ ਮਦਦ ਕੀਤੀ ਜਾਵੇ।
ਹਾਂਜੀ ਹਾਂ, ਪਰਿਵਾਰ ਦੀ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਵੀ, ਇਹਨਾਂ ਵੱਲੋਂ ਵੀ, ਜੋ ਵੀ ਕਿਸੇ ਬੀਮਾ ਕੰਪਨੀ ਵੱਲੋਂ ਜੋ ਵੀ ਲਾ ਲਓ, ਕਿਤੋਂ ਕਿਤੋਂ ਵੀ ਜੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜੀ।
ਠੀਕ ਹੈ ਜੀ। ਠੀਕ ਹੈ।
ਬਹੁਤ ਚਲੋ ਸਾਡੇ ਪਿੰਡ ਦਾ ਤੁਸੀਂ ਲਾ ਲਓ ਇੰਨੇ ਹਾਲਾਤ ਖਰਾਬ ਨੇ ਅੱਜ, ਜੇ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਕਹਦੇ ਵੀ ਇੱਕ ਰੋਟੀ ਵੀ ਨਹੀਂ ਲਾਉਂਦਾ, ਇੰਨੇ ਹਾਲਾਤ ਖਰਾਬ ਨੇ ਪਿੰਡ ਦੇ।
ਠੀਕ ਹੈ। ਠੀਕ ਹੈ।
ਸਾਰਾ ਪਿੰਡ ਉੱਥੇ ਲਾ ਲਓ ਵੀ ਘਰੇ ਜਗ੍ਹਾ ਨਹੀਂ ਬੈਠਣ ਨੂੰ ਜਗ੍ਹਾ ਨਹੀਂ ਕਿ ਕਿਤੇ ਡਿੱਗ ਤਿਲ ਡੇਗਣ ਨੂੰ, ਇੰਨਾ ਬੁਰਾ ਹਾਲ ਆ ਪਰ ਸਾਰੇ ਪਿੰਡ ਦਾ ਜੀ।
ਠੀਕ ਹੈ। ਠੀਕ ਹੈ।
ਮੈਂਬਰ ਸਾਹਿਬ ਦੀ ਗੱਲ ਕਰੀਏ, ਨੌਜਵਾਨ ਮੁੰਡੇ ਦੀ ਮੌਤ ਹੋਈ ਹੈਗੀ, ਸੁਣਨ ਵਿੱਚ ਆਈ ਹੈ, ਬਹੁਤ ਦੁਖਦਾਈ ਘਟਨਾ ਹੋਈ ਹੈ, ਪਰ ਕੀ ਲੱਗਦਾ ਹੈ ਵੀ ਕਿਸ ਤਰ੍ਹਾਂ ਦਾ ਮਤਲਬ ਜਿਹੜਾ ਇਹ ਕੀ ਕਾਰਨ ਕਿਉਂ ਕਿਉਂ ਬਣਿਆ ਇਸ ਤਰ੍ਹਾਂ ਦਾ ਐਕਸੀਡੈਂਟ, ਕੀ ਲੱਗਦਾ?
ਇਹ ਕਾਰਨ ਵੀਰੇ ਸਭ ਤੋਂ ਵੱਡੀ ਸਾਡੇ ਅੱਜ ਨਾ ਖਡਿਆਲ ਕੋਠਿਆਂ ਦੇ ਵਿੱਚ ਕਿਸੇ ਦੇ ਘਰੇ ਰੋਟੀ ਨਹੀਂ ਪੱਕ ਰਹੀ।
ਹਾਂਜੀ,
ਜਿਹੜਾ ਇਹ ਭਰਾ ਸੀਗਾ ਸਾਡਾ, ਬੇਸ਼ੱਕ ਦੀ ਸਾਡੇ ਇਹ ਛੋਟੇ ਥਾਵੇਂ ਲੱਗਦਾ ਸੀ, ਪਰ ਸਾਡੇ ਭਾਈਆਂ ਵਾਂਗੂ ਸੀਗਾ। ਸਾਰਾ ਪਿੰਡ ਇੰਨੀ ਸਹਾਇਤਾ ਕਰਦਾ ਇਹ ਮੁੰਡੇ ਦੀ ਵੀ ਬਹੁਤ ਜ਼ਿਆਦਾ ਚੰਗਾ ਜੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ। ਇਹ ਆਪਦੇ ਭੂਆ ਦੇ ਮੁੰਡੇ ਦੇ ਵਿਆਹ ਚੋਂ ਆ ਰਹੇ ਸੀ ਵੀਰੇ ਰਾਤ ਲਦਾਲ ਤੋਂ ਆਉਂਦੇ ਹੋਏ ਇੱਥੇ ਛਾਜਲੇ ਕੋਲੇ ਆ ਕੇ ਐਕਸੀਡੈਂਟ ਹੋਇਆਗਾ। ਇਹ ਦੋ ਗੱਡੀਆਂ ਨਾਲ ਹੋਇਆ। ਪਹਿਲਾਂ ਇੱਕ ਰੇਟੇ 'ਚ ਗੱਡੀ ਆ ਗਈ, ਰੇਟੇ 'ਚ ਗੱਡੀ ਦੇ ਵਿੱਚ ਵੱਜਣ ਦੇ ਨਾਲ ਜਦੋਂ ਗੱਡੀ ਵੱਜੀ ਉਹਦੇ ਵਿੱਚ, ਫਿਰ ਗੱਡੀ ਕੰਟਰੋਲ ਨਹੀਂ ਹੋਈ ਕਿ ਸੜਕ ਜ਼ਿਆਦਾ ਖਰਾਬ ਆ ਗਈ। ਉਸ ਤੋਂ ਬਾਅਦ ਦੇ ਵਿੱਚ ਗੱਡੀ ਜਾ ਕੇ ਵੱਜੀ ਆ ਗਈ ਸਕੂਲ ਵਾਲੀ ਵੈਨ ਦੇ ਵਿੱਚ। ਇੱਕ ਮੁੰਡੇ ਦੀ ਵੀਰੇ ਮੌਕੇ ਤੇ ਮੌਤ ਹੋ ਗਈ, ਨਾਲ ਮੇਰਾ ਭਤੀਜਾ ਸੀਗਾ ਇੱਕ, ਮੇਰਾ ਭਤੀਜਾ ਠੀਕ ਠਾਕ ਹੈਗਾ, ਤੇ ਇੱਕ ਮੁੰਡੇ ਦੀ ਉਹ ਡੈਥ ਹੋ ਗਈ, amritpal singh ladi ਕਹਿ ਦਿੰਦੇ ਆ ਵੈਸੇ ਅਸੀਂ ਉਹਨੂੰ। ਗਰੀਬ ਪਰਿਵਾਰ ਆ ਬਾਈ।
ਠੀਕ ਹੈ। ਕੀ ਲੱਗਦਾ ਹੈਗਾ ਮਤਲਬ ਵੀ ਘਟਨਾ ਇਸ ਤਰ੍ਹਾਂ ਦੀ ਕਿਉਂ ਹੋਈ, ਕੀ ਲੱਗਦਾ ਹੈਗਾ ਤੁਹਾਨੂੰ ਦੇਖ ਕੇ ਕੀ ਲੱਗਦਾ?
ਇੱਕ ਤਾਂ ਵੀਰੇ ਆ ਰੋਡ ਬੜਾ ਖਰਾਬ ਹੈਗਾ, ਰੋਡ ਕਰਕੇ ਹੀ ਆ, ਤੇ ਇੱਕ ਉਹ ਜਿਹੜੀ ਗੱਡੀ ਦੇ ਵਿੱਚ ਵੱਜੀ ਹੈਗੀ, ਦੁਬਾਰਾ ਗੱਡੀ ਕੰਟਰੋਲ ਨਹੀਂ ਹੋਈ ਹੈਗੀ, ਤਾਂ ਕਰਕੇ ਵੀ ਗਰੀਬ ਪਰਿਵਾਰ ਆ।
ਠੀਕ ਹੈ। ਹੂੰ
ਅਸੀਂ ਤਾਂ ਇਹੀ
ਨਹੀਂ, ਸੁਣਨ ਚ ਇਹ ਆਇਆ ਵੀ ਓਵਰਟੇਕ ਵਗੈਰਾ ਕਰ ਰਹੀ ਸੀ, ਦੂਸਰੀ ਗੱਡੀ ਕਰ ਰਹੀ ਸੀਗੀ, ਉਹਦੇ ਕਰਕੇ ਹੋਇਆ, ਕੋਈ ਇਹ ਗੱਲ ਹੈਗੀ ਹੈ ਜਾਂ?
ਹਾਂਜੀ, ਨਹੀਂ ਸਾਡੇ ਜਿਹੜੇ ਬੰਦੇ ਸੀਗੇ ਉਹ ਆਪਦੀ ਸਾਈਡ ਤੋਂ ਆ ਰਹੇ ਸੀਗੇ, ਜਿਹੜੀ ਦੂਸਰੀ ਗੱਡੀ ਆ ਉਹ ਓਵਰਟੇਕ ਕਰ ਰਹੀ ਸੀ, ਤਾਂ ਕਰਕੇ ਉਹ ਗੱਡੀ ਦੇ ਵਿੱਚ ਟੱਚ ਹੋ ਗਈ, ਦੁਬਾਰਾ ਫਿਰ ਸਾਡੇ ਬੱਚਿਆਂ ਤੋਂ ਗੱਡੀ ਕੰਟਰੋਲ ਨਹੀਂ ਰਹੀ, ਉਦੋਂ ਬਾਅਦ ਦੇ ਵਿੱਚ ਜਾ ਕੇ ਬੱਸ ਦੇ ਵਿੱਚ ਵੱਜੀ ਹੈਗੀ।
ਹਾਂ, ਉਦੋਂ ਬਾਅਦ ਜਾ ਕੇ ਉਹ 'ਚ ਠੀਕ ਹੈ। ਕੀ ਮੰਗ ਕੀ ਕਰਦਾ ਪਰਿਵਾਰ?
ਮੰਗਤ ਪਰਿਵਾਰ ਨਹੀਂ ਕਰ ਰਿਹਾ, ਅਸੀਂ ਸਾਰੇ ਹੀ ਕਹਿ ਰਹੇ ਹਾਂ ਗਰੀਬ ਪਰਿਵਾਰ ਆ, ਸਾਰਾ ਨਗਰੇ ਕਹਿ ਰਿਹਾ ਹੈਗਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਧ ਬੁੱਧ ਨਹੀਂ, ਤੁਸੀਂ ਜਾ ਕੇ ਦੇਖ ਲਓ ਬਹੁਤ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ, ਕੁਝ ਬੋਲ ਹੀ ਨਹੀਂ ਸਕਦੇ। ਪਰ ਸਾਡਾ ਨਗਰ ਕਹਿੰਦਾ ਗਾ ਸਾਰਾ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਗਰੀਬ ਪਰਿਵਾਰ ਹੈਗਾ, ਸੱਚਾਈ ਦੀ ਜਿੱਤ ਹੋਣੀ ਚਾਹੀਦੀ ਹੈਗੀ, ਜਿਹਦੀ ਗਲਤੀ ਹੈਗੀ ਹੈਗੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।